ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਦੋ ਵਹਿੜਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਜਰਸੀ ਦੀਆਂ ਵਹਿੜਾਂ ਨੇ। ਨੀਚੇ ਬੱਚੇ ਜਿਹੜੇ ਆ ਦੋਸਤੋ ਫੀਮੇਲ ਨੇ, ਦੋਨਾਂ ਦੇ ਮਗਰ ਬੱਚੀਆਂ ਨੇ ਤੇ ਬਾਰਾਂ ਤੇਰਾਂ ਤੇਰਾਂ ਦਿਨ ਦੀਆਂ ਜਿਹੜੀਆਂ ਦੋਸਤੋ ਸੂਈਆਂ ਨੇ, ਠੀਕ ਆ। ਮਿਲਕਿੰਗ ਜਿਹੜੀ ਆ ਦੋਸਤੋ ਤਕਰੀਬਨ ਇਸ ਪਹਿਲੀ ਵਹਿੜ ਦੀ ਤਕਰੀਬਨ ਵੀ ਬਾਰਾਂ ਕੁ ਲੀਟਰ ਤੇ ਚੱਲਣ ਦੀ ਹੈ।
ਹਾਂਜੀ, ਚੌਦਾਂ ਕਿਲੋ ਅਸੀਂ ਚੋ ਕੇ ਲਿਆਏ ਹਾਂ।
ਵੈਸੇ ਹੁਣ ਗਿਆਰਾਂ ਬਾਰਾਂ ਕੁ ਹੈਗਾ।
ਬਾਰਾਂ ਦੀ ਗਰੰਟੀ ਹੋਊਗੀ।
ਠੀਕ ਹੈ, ਬਾਰਾਂ ਗਿਆਰਾਂ ਬਾਰਾਂ ਦੀ ਜਿਹੜੀ ਆ ਵੀਰਾਂ ਦਾ ਵੀ ਗਰੰਟੀ ਆ, ਠੀਕ ਹੈ।
ਕਿਉਂ ਤੁਹਾਨੂੰ ਪਤਾ ਉਹ ਉੱਪਰ ਥਾਂ ਡੰਗਰ ਆ ਕੇ ਥੋੜਾ ਕਰਦਾ।
ਬਾਰਾਂ ਤੋਂ ਉੱਪਰ ਵੀ ਹੋ ਸਕਦਾ, ਬਾਰਾਂ ਲੀਟਰ ਪੂਰੇ ਤੁਸੀਂ ਚਵਾਈ ਕਰ ਸਕਦੇ ਹੋ।
ਹਾਂਜੀ, ਬਾਰਾਂ ਕਿਲੋ ਗਰੰਟੀ ਦਊਗਾ, ਚਵਾਵਾਂਗੇ ਚੌਦਾਂ।
ਅੱਛਾ, ਠੀਕ ਹੈ, ਹੈ ਚੌਦਾਂ ਪਰ ਬਾਰਾਂ ਲੀਟਰ ਜਿਹੜੀ ਗਰੰਟੀ ਹੈ ਕਿਸੇ ਦੇ ਘਰ ਦੀ।
ਹਾਂਜੀ।
ਤੁਸੀਂ ਜਿਹੜਾ ਦੋਸਤੋ ਇਹ ਵੈੜ ਖਰੀਦ ਸਕਦੇ ਹੋ, ਠੀਕ ਆ। ਭਾਅ ਪੜਤਾ ਕੀ ਹੈ, ਨੰਬਰ ਲਗਾਤਾਰ ਜਿਹੜੇ ਸਕਰੀਨ ਤੇ ਚੱਲ ਰਹੇ ਆ, ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਸੈਕਿੰਡ ਨੰਬਰ ਤੇ ਜਿਹੜੀ ਤੁਹਾਨੂੰ ਵੈੜ ਦਿਖਾ ਰਹੇ ਆ ਦੋਸਤੋ, ਇਹ ਵੀ ਜਰਸੀ ਅੰਗ ਦੇ ਵਿੱਚ ਆ, ਪਿਓਰ ਜਰਸੀ ਆ। ਦਿਨ ਇਹਨੂੰ ਵੀ ਬਾਰਾਂ ਕੁ ਹੋ ਗਏ ਆ, ਪਰ ਦਸ ਕਿਲੋ ਜਿਹੜੀ ਆ ਦੋਸਤੋ ਬਿਲਕੁਲ ਮੌਕੇ ਤੇ ਦੁੱਧ ਹਾਜ਼ਰ ਆ, ਠੀਕ ਆ। ਤੇ ਇਸ ਮਗਰ ਵੀ ਜਿਹੜੀ ਬੱਚੀ ਆ ਦੋਸਤੋ ਫੀਮੇਲ ਆ, ਕਾਫ ਜਿਹੜਾ ਦੋਸਤੋ ਫੀਮੇਲ ਆ। ਤੁਸੀਂ ਘਰ ਵਿਜ਼ਿਟ ਕਰਕੇ ਤਸੱਲੀ ਆ ਦੁੱਧ ਦੀ ਆ ਬਿਲਕੁਲ ਕਰਨ ਤੋਂ ਬਾਅਦ ਬੇਸ਼ੱਕ।